ਜੇ ਤਾਂ ਉਹਨਾਂ ਨੇ ਕੁਝ ਕੀਤਾ, ਸਿੰਪਲ ਜਿਹੀ ਗੱਲ ਆ, ਤਾਂ he should be dealt with, ਤੇ ਜੇ ਨਹੀਂ ਕੁਝ ਕੀਤਾ ਤਾਂ ਉਹਨਾਂ ਨੇ ਬਰੀ ਹੋ ਜਾਣਾ। ਸਿੰਪਲ ਜਿਹੀ ਗੱਲ ਆ। ਇਹਨੂੰ ਹੁਣ ਤੁਸੀਂ ਚਾਹੇ ਸਿਆਸਤ ਕਹਿ ਲਓ ਤੇ ਚਾਹੇ ਤੁਸੀਂ ਕਹਿ ਦਿਓ ਵੀ ਉਹਨਾਂ ਤੇ ਸਹੀ ਹੋਈ ਆ, ਚਾਹੇ ਕਹਿ ਦਿਓ ਗਲਤ ਹੋਈ ਆ, ਇਹ ਫੈਸਲਾ ਮਾਣਯੋਗ ਕੋਰਟਸ ਨੇ ਕਰਨਾ।
ਤੁਸੀਂ ਵੀ ਲੰਬਾ ਸਮਾਂ ਨਾਲ ਰਹੇ ਹੋ, ਲੱਗਦਾ ਕਿ ਇਦਾਂ ਦੀ ਕੋਈ ਕੰਮ ਕੀਤਾ ਹੋਊਗਾ ਉਹਨਾਂ ਨੇ ਫਿਰ ਕਦੀ?
ਨਾਲ ਰਹੇ ਅਸੀਂ ਨਾਲ ਰਹੇ ਹਾਂ ਜੀ। ਦੇਖੋ, ਇੰਨੇ ਵੀ ਨਾਲ ਨਹੀਂ ਅਸੀਂ ਰਹੇ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ। ਪਾਰਟੀ ਦੇ ਵਿੱਚ ਰਹੇ ਹਾਂ ਤੇ ਲੱਗਦਾ ਤਾਂ ਉਦੋਂ ਆਏਂ ਸੀ ਵੀ ਨਹੀਂ ਕੀਤਾ, ਪਰ ਜੋ ਹੁਣ ਸਬੂਤ ਸਾਹਮਣੇ ਆ ਰਹੇ ਆ ਉਸ ਤੋਂ ਐਂ ਲੱਗਦਾ ਮੇ ਬੀ ਪੋਸੀਬਲ। ਬੰਦਾ ਇਹ ਚੀਜ਼ ਸੋਚੇ ਵੀ ਸਾਨੂੰ ਅਗਰ ਇਹ ਹਰਕਤ ਅਸੀਂ ਕਰਾਂਗੇ ਤਾਂ ਸਾਨੂੰ ਸਜ਼ਾ ਬੜੀ ਸਖਤ ਮਿਲੂਗੀ, ਫਿਰ ਹੀ ਮੁਜਰਮ ਇਹ ਚੀਜ਼ਾਂ ਕਰਨ ਤੋਂ ਹਟਦੇ ਆ ਜੀ।
ਲੇਕਿਨ ਮਨਜਿੰਦਰ ਸਿਰਸਾ ਕੱਲ੍ਹ ਕਹਿ ਰਹੇ ਨੇ, ਕਹਿੰਦੇ ਕਿ ਇਸ ਅ, ਸਰਕਾਰ ਨੂੰ ਵੀ ਸਾਢੇ ਤਿੰਨ ਸਾਲ ਦਾ ਸਮਾਂ ਲੱਗ ਗਿਆ, ਇੰਨਾ ਲੇਟ ਕਿਉਂ? ਕਿਉਂਕਿ ਵਾਅਦਾ ਤਾਂ ਇਹ ਕੀਤਾ ਗਿਆ ਸੀ ਜਲਦ ਤੋਂ ਜਲਦ ਕਾਰਵਾਈ ਹੋਏਗੀ।
ਹੋ ਤਾਂ ਗਈ ਨਾ ਜੀ, ਹੈ ਤਾਂ ਹਜੇ ਸਰਕਾਰ ਹੀ। ਉਦੋਂ ਤਾਂ ਸਰਸਾ ਸਾਹਿਬ ਇੱਥੇ ਹੁੰਦੇ ਸੀ ਚੰਡੀਗੜ੍ਹ 'ਚ ਹੀ, ਪੂਰੇ ਪੰਜ ਸਾਲ ਇੱਥੇ ਰਹੇ, ਉਦੋਂ ਕਰਾ ਲੈਂਦੇ ਸੀ। ਉਦੋਂ ਸਰਸਾ ਸਾਹਿਬ ਕਿੱਥੇ ਗਏ ਸੀ? ਮੈਂ ਦੂਜੇ ਬੰਨੀ ਉਂਗਲ ਕਰਨੀ ਬਹੁਤ ਔਖੀ ਹੈ। ਅਸੀਂ ਕਰ ਤਾਂ ਰਹੇ ਹਾਂ ਨਾ ਜੀ।
ਤੁਹਾਡੇ ਕੋਈ ਮਜੀਠੀਆ ਜਿਹੜੇ ਸਵਾਲ।
ਐਮ ਸਾਹਿਬ, ਇੱਕ ਬਿਕਰਮ ਮਜੀਠੀਆ ਤੇ ਜਿਹੜੀ ਕਾਰਵਾਈ ਹੋਈ ਹੈ, ਉਸ ਤੇ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਅਕਾਲੀ ਕਹਿੰਦੇ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ।
ਨਹੀਂ, ਦੇਖੋ ਜੀ, ਜੇ ਤਾਂ ਉਹਨਾਂ ਨੇ ਕੁਝ ਕੀਤਾ, ਸਿੰਪਲ ਜਿਹੀ ਗੱਲ ਆ, ਤਾਂ he should be dealt with, ਤੇ ਜੇ ਨਹੀਂ ਕੁਝ ਕੀਤਾ ਤਾਂ ਉਹਨਾਂ ਨੇ ਬਰੀ ਹੋ ਜਾਣਾ। ਸਿੰਪਲ ਜਿਹੀ ਗੱਲ ਆ। ਇਹਨੂੰ ਹੁਣ ਤੁਸੀਂ ਚਾਹੇ ਸਿਆਸਤ ਕਹਿ ਲਓ ਤੇ ਚਾਹੇ ਤੁਸੀਂ ਕਹਿ ਦਿਓ ਵੀ ਉਹਨਾਂ ਤੇ ਸਹੀ ਹੋਈ ਆ, ਚਾਹੇ ਕਹਿ ਦਿਓ ਗਲਤ ਹੋਈ ਆ, ਇਹ ਫੈਸਲਾ ਮਾਣਯੋਗ ਕੋਰਟਸ ਨੇ ਕਰਨਾ।
ਤੁਸੀਂ ਵੀ ਲੰਬਾ ਸਮਾਂ ਨਾਲ ਰਹੇ ਹੋ, ਲੱਗਦਾ ਕਿ ਇਦਾਂ ਦੀ ਕੋਈ ਕੰਮ ਕੀਤਾ ਹੋਊਗਾ ਉਹਨਾਂ ਨੇ ਫਿਰ ਕਦੀ?
ਨਾਲ ਰਹੇ ਅਸੀਂ ਨਾਲ ਰਹੇ ਹਾਂ ਜੀ। ਦੇਖੋ, ਇੰਨੇ ਵੀ ਨਾਲ ਨਹੀਂ ਅਸੀਂ ਰਹੇ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ। ਪਾਰਟੀ ਦੇ ਵਿੱਚ ਰਹੇ ਹਾਂ ਤੇ ਲੱਗਦਾ ਤਾਂ ਉਦੋਂ ਆਏਂ ਸੀ ਵੀ ਨਹੀਂ ਕੀਤਾ, ਪਰ ਜੋ ਹੁਣ ਸਬੂਤ ਸਾਹਮਣੇ ਆ ਰਹੇ ਆ ਉਸ ਤੋਂ ਐਂ ਲੱਗਦਾ ਮੇ ਬੀ ਪੋਸੀਬਲ।